ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਕਰੇ ਚੜ੍ਹਦੀ ਕਲਾ ਚ ਰਹੋ, ਤੰਦਰੁਸਤੀ ਬਖਸ਼ੇ ਤੁਹਾਨੂੰ। ਤੇ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਸੋਹਣੇ ਸੂਟ ਟਾਈ ਐਂਡ ਡਾਈ ਦੇ ਵਿੱਚ ਹੈਂਡ ਵਰਕ ਦੇ। ਹਾਂਜੀ, ਇਹ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਲਿਆਂਦੇ ਆ। ਇਹ ਸਾਰਾ ਵੀ ਨੈਕ ਦੇ ਵਿੱਚ ਪਿਓਰ ਔਰਗੈਂਜਾ ਦੇ ਉੱਪਰ ਸੂਟ ਰੈਡੀ ਆ। ਸਾਰਾ ਹੈਂਡ ਵਰਕ ਦਾ ਕੰਮ ਹੈ। ਇਹ ਬਿਲਕੁਲ ਬਰੀਕ ਜਿਹੀ ਵੇਲ ਜਾਂਦੀ ਉੱਪਰ ਪੈਨਲ ਦੇ ਵਿੱਚ ਤੇ ਫੈਬਰਿਕ ਵੀ ਬਹੁਤ ਸੋਹਣਾ ਸੌਫਟ, ਦੇਖੋ ਕਿੰਨਾ ਸੌਫਟ। ਤੇ ਬਾਕੀ ਸਟਿਚਿੰਗ ਤੋਂ ਬਾਅਦ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਫੈਬਰਿਕ। ਸਾਰਾ ਇਦਾਂ ਹੀ ਇਹ ਬਣਿਆ ਹੋਇਆ, ਪੂਰਾ ਟਾਈ ਐਂਡ ਡਾਈ ਦੇ ਵਿੱਚ। ਤੇ ਇਹਦੇ ਨਾਲ ਹੈਗੀ ਹੈ ਜੀ ਪਲੇਨ ਬਾਟਮ। ਬਾਟਮ ਦੇ ਉੱਪਰ ਵੀ ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ, ਪੌਂਚੇ ਦੇ ਉੱਪਰ ਆਊਗਾ, ਮੂਹਰੀ ਦੇ ਉੱਪਰ, ਇਹ ਦੂਸਰੇ ਦੇ ਉੱਪਰ। ਤੇ ਇਹਦੇ ਨਾਲ ਹੈਗਾ ਔਰਗੈਂਜਾ ਦਾ ਦੁਪੱਟਾ, ਦੁਪੱਟਾ ਲੱਗਾ ਹੋਇਆ ਇਹਦੇ ਉੱਪਰ ਇਸ ਤਰ੍ਹਾਂ। ਤੇ ਬਹੁਤ ਸੋਹਣਾ ਸੂਟ ਹੈ ਇਹ। ਇਹ ਅਸੀਂ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਲੈ ਕੇ ਆਂਦਾ। ਤੁਸੀਂ ਇਹਨੂੰ ਮਤਲਬ ਕਿ ਤੁਹਾਨੂੰ ਬਹੁਤ ਘੱਟ ਰੇਟ 'ਚ ਪੈ ਜੂ। ਜੇ ਆਪਾਂ ਟਾਈ ਐਂਡ ਡਾਈ ਦੁਪੱਟਾ ਕਰਾਉਂਦੇ ਤਾਂ ਵੀ ਉਹਦੀ ਕੋਸਟ ਕਿੰਨੀ ਹੋ ਜਾਂਦੀ ਹੈ। ਤੇ ਇਹਨਾਂ ਦੇ ਰੇਟ ਨਾਲ ਮੈਂਸ਼ਨ ਕੀਤੇ ਹੋਣਗੇ। ਤੇ ਇਹਦੇ ਵਿੱਚ ਸਾਡੇ ਕੋਲੇ ਇੱਕ ਯੈਲੋ ਕਲਰ, ਇਹ ਵੀ ਬਹੁਤ ਸੋਹਣਾ ਪੀਸ ਹੈ, ਸੇਮ ਬਣੇ ਹੋਏ ਆ। ਇਹਦੀ ਬਾਟਮ ਤੇ ਕੰਮ ਹੈ ਜੀ ਸਾਰਾ, ਇਹ ਦੂਸਰੇ ਪੌਂਚੇ ਦਾ ਕੰਮ ਹੈ। ਇਹ ਬਹੁਤ ਸੋਹਣਾ ਕਲਰ ਹੈ ਮਸਟਰਡ ਯੈਲੋ, ਫਰੋਜੀ ਸੀ ਜਿੱਦਾਂ ਇਹ ਮਸਟਰਡ ਸੀ। ਇਹ ਵੀ ਸੇਮ ਉੱਦਾਂ ਟਾਈ ਐਂਡ ਡਾਈ ਦੇ ਵਿੱਚ ਹੈ। ਇਹ ਵੀ ਨੈਕ ਦੇ ਵਿੱਚ ਇਹਦਾ ਗਲਾ ਬਣਿਆ ਹੋਇਆ ਹੈ। ਇਹ ਕਾਫੀ ਲੰਬਾ ਆਉਂਦਾ ਹੈ ਜੀ ਉਰੇ ਤੱਕ। ਇਹ ਮੋਤੀ ਦਾ ਕੰਮ ਵਿੱਚ ਕੀਤਾ ਹੋਇਆ ਬਹੁਤ ਸੋਹਣਾ। ਸੇਮ ਇਹਦਾ ਦੁਪੱਟਾ ਇਹਦੇ ਨਾਲ। ਇੱਕ ਇਹਦੇ ਵਿੱਚ ਸ਼ੇਡ ਹੈ ਪੈਰਟ ਕਲਰ ਦਾ, ਇਹ ਵੀ ਬਹੁਤ ਸੋਹਣਾ ਮਹਿੰਦੀ ਸ਼ੇਡ ਹੈ। ਹਾਂਜੀ, ਇਹਦਾ ਦੁਪੱਟਾ, ਇਹਦੇ ਵੀ ਸੇਮ ਬਾਟਮ ਤੇ ਕੰਮ ਹੈ। ਇਹਦੇ ਪੌਂਚੇ ਤੇ ਕੰਮ ਹੈ ਜੀ, ਇਹ ਦੂਸਰੇ ਪੌਂਚੇ ਤੇ ਕੰਮ ਹੈ। ਇਹ ਵੀ ਸਾਰੇ ਸ਼ਰਟਾਂ ਸੇਮ ਹੀ ਹੋਣਗੀਆਂ ਟਾਈ ਐਂਡ ਡਾਈ ਦੇ ਵਿੱਚ, ਸਿਰਫ ਇਹਨਾਂ ਦਾ ਬਾਟਮ ਦਾ ਫਰਕ ਹੈ ਜੀ, ਬਾਕੀ ਸਾਰਾ ਸੇਮ ਹੀ, tie and dye same ਕੀਤੀ ਹੋਈ ਹੈ। ਇੱਦਾਂ ਹੀ ਕਰਕੇ ਗਲੇ ਦੇ ਉੱਪਰ ਇਸ ਤਰ੍ਹਾਂ ਕਰਕੇ ਤੇ ਇਹਦਾ ਗਲਾ ਦੇਖੋ, ਬੜਾ ਸੋਹਣਾ ਸਫਾਈ ਦੇ ਨਾਲ ਬਣਿਆ ਹੋਇਆ ਹੈ, ਪੂਰਾ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ, ਹੈਂਡ ਵਰਕ ਦੇ ਵਿੱਚ ਰੈਡੀ ਹੈ। ਇਹਦੇ ਨਾਲ ਹੀ ਗ੍ਰੀਨ ਕਲਰ ਦੀ ਬਾਟਮ ਹੈ। ਜਿਹੜੇ ਜਿਹੜੇ ਇਹਨਾਂ ਵਿੱਚ ਸ਼ੇਡ ਆ, ਉੱਦਾਂ ਉੱਦਾਂ ਇਹਨਾਂ ਦੇ ਕਲਰ ਨੇ। ਹਾਂਜੀ, ਇੱਕ ਇਹਦੇ ਵਿੱਚ ਰਾਣੀ ਸ਼ੇਡ ਦਾ ਕਲਰ ਹੈ, ਇਹ ਵੀ ਬਹੁਤ ਸੋਹਣਾ ਸ਼ੇਡ ਹੈ, ਬਹੁਤ ਸੋਹਣੇ ਕੰਸੈਪਟ ਹੈ ਵਾਲੇ। ਇਹਦਾ ਦੁਪੱਟਾ ਹੈ, ਇਸੇ ਤਰ੍ਹਾਂ ਹੀ ਪੌਂਚੇ ਦੇ ਉੱਪਰ ਕੰਮ ਹੈ ਇਹਦੇ ਬਾਟਮ ਤੇ, ਤੇ ਸੇਮ ਇਹਦੀ ਸ਼ਰਟ ਉਸੇ ਤਰ੍ਹਾਂ ਹੀ ਆ, ਟਾਈ ਐਂਡ ਡਾਈ ਦੇ ਵਿੱਚ ਉਸੇ ਤਰ੍ਹਾਂ ਹੀ ਸ਼ਰਟ, ਪਿਓਰ ਔਰਗੰਜਾ ਦੇ ਵਿੱਚ ਇਹਦੇ ਤੇ ਕੰਮ ਕੀਤਾ ਹੋਇਆ, ਦੋਨੋਂ ਸਾਈਡ ਟਾਈ ਐਂਡ ਡਾਈ ਹੈ। ਤੁਸੀਂ ਇਹਨੂੰ ਜਿੱਦਾਂ ਮਰਜ਼ੀ ਸੋਹਣੀ ਜਿਹੀ ਡਿਜ਼ਾਈਨਿੰਗ ਦੇ ਕੇ ਹੋਰ ਵੀ ਵਧੀਆ ਬਣਾ ਸਕਦੇ ਹੋ। ਇਹ ਬਹੁਤ ਸੋਹਣੇ ਆ ਜੀ, ਇਹਨਾਂ ਦੇ ਰੇਟ ਵੀ ਬਹੁਤ ਸੋਹਣੇ ਆ, ਮਤਲਬ ਕਿ ਜ਼ਿਆਦਾ ਮਹਿੰਗੇ ਸੂਟ ਨਹੀਂ ਹੈਗੇ, ਤੁਹਾਡੀ ਰੇਂਜ ਦੇ ਵਿੱਚ ਹੀ ਆ। ਤੇ ਇਸ ਤਰ੍ਹਾਂ ਦੇ ਕਲੈਕਸ਼ਨ ਲੈਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈ। ਇਹ ਵੀ ਬੜਾ ਸੋਹਣਾ ਪੀਸ ਹੈ। ਕੁਛ ਬੁਟੀਕ ਸੂਟ ਇੱਦਾਂ ਦੇ ਹੁੰਦੇ ਆ ਕਿ ਬੜੇ ਸੋਹਣੇ ਹੁੰਦੇ ਆ। ਇਹ ਵੀ ਥੋੜ੍ਹਾ ਜਿਹਾ ਇੱਕ ਅਲੱਗ ਜਿਹਾ, ਥੋੜ੍ਹਾ ਜਿਹਾ ਹੈਂਡ ਵਰਕ ਤੋਂ ਥੋੜ੍ਹਾ ਜਿਹਾ ਡਿਫਰੈਂਟ ਕਲਰ ਦੇ ਵਿੱਚ ਬਣਿਆ ਹੋਇਆ ਹੈ, ਥੋੜ੍ਹਾ ਜਿਵੇਂ ਪਾਕਿਸਤਾਨੀ ਸਟਾਈਲ ਦੇ ਵਿੱਚ ਬਣਿਆ ਹੋਇਆ। ਇਹਦੇ ਵਿੱਚ ਹਲਕਾ ਜਿਹਾ ਮਿਰਰ, ਰੀਅਲ ਮਿਰਰ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਵਿੱਚ, ਬਹੁਤ ਸੋਹਣਾ। ਤੇ ਨੀਚੇ ਦੇ ਬੜੇ ਸੋਹਣੇ ਟਸਰ ਲੱਗੇ ਹੋਏ ਆ। ਤੇ ਬਾਕੀ ਇਹਦੀ ਪ੍ਰਿੰਟਿੰਗ ਹੈ, ਬਾਜੂ ਦੇ ਜਿਹੜਾ ਫੈਬਰਿਕ ਹੈ ਜੀ ਦਿੱਤਾ ਹੋਇਆ, ਬੈਕ ਤੋਂ ਸੇਮ ਡਿਜ਼ਾਈਨ ਹੈ ਇਹਦਾ। ਇਹ ਮਸਲੀਨ ਦੇ ਵਿੱਚ ਹੈ, ਪਿਓਰ ਮਸਲੀਨ ਦੇ ਵਿੱਚ ਹੈ ਇਹਦਾ ਫੈਬਰਿਕ। ਇਹਦੀ ਬਾਟਮ ਹੈ ਜੀ ਪਲੇਨ ਨਾਲ। ਇਹਦਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਇਹਦਾ, ਸੇਮ ਫੈਬਰਿਕ ਦੇ ਵਿੱਚ ਦੁਪੱਟਾ ਇਹਦਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ। ਇਹਦੀ ਲੈਂਥ ਘੱਟ ਹੈ, ਵੈਸੇ ਸਟਾਲ ਟਾਈਪ ਬਣਿਆ ਹੋਇਆ, ਪਰ ਇਹਦੀ ਚੌੜਾਈ ਘੱਟ ਹੈ, ਬਾਕੀ ਲੈਂਥ ਇਹਦੀ ਪੂਰੀ ਹੋਊਗੀ। ਬਹੁਤ ਸੋਹਣਾ ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਸੂਟ ਵੀ ਬਹੁਤ ਸੋਹਣਾ ਹੈ। ਇਹਨੂੰ ਤੁਸੀਂ ਸਿੰਪਲ ਸੋਬਰ ਜਿਹਾ ਰੈਡੀ ਕਰੋਗੇ ਵੀ ਬਹੁਤ ਸੋਹਣਾ ਲੱਗੂਗਾ। ਹਾਂਜੀ, ਇਹ ਸਾਡੇ ਕੋਲ ਇੱਕ ਜਾਰਜੱਟ ਦੇ ਪੀਸ ਹੈ ਜੀ, ਇਹ ਵੀ ਬਹੁਤ ਸੋਹਣਾ ਫੈਬਰਿਕ ਹੈ, ਫੈਬਰਿਕ ਦੀ ਕੋਈ ਕੰਪਲੇਂਟ ਨਹੀਂ ਹੋਊਗੀ। ਹਾਂਜੀ, ਇਹਦੇ ਘੇਰੇ ਦੇ ਉੱਪਰ ਕੰਮ ਹੈ, ਸਾਰਾ ਆਰੀ ਦਾ ਕੰਮ ਕੀਤਾ ਹੋਇਆ, ਡਿਜੀਟਲ ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਹੋਇਆ, ਵਿੱਚ ਸਿੱਪੀ ਦਾ ਕੰਮ ਹੈ ਹਲਕਾ ਹਲਕਾ, ਡਿਜ਼ਾਈਨਿੰਗ ਸੇਮ ਹੈ। ਇਹਦਾ ਥੋੜ੍ਹਾ ਜਿਹਾ ਦੁਪੱਟਾ ਜ਼ਿਆਦਾ ਸੋਹਣਾ ਕਿਉਂਕਿ ਸੀਕੁਐਂਸ ਦਾ ਦੁਪੱਟਾ ਇਹਦਾ। ਹਾਂਜੀ, ਇਹ 'ਚ ਸਾਰੇ 'ਚ ਸੀਕੁਐਂਸ ਦੀਆਂ ਲਾਈਨਸ ਜਾ ਰਹੀਆਂ ਤੇ ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਆ, ਢਾਈ ਮੀਟਰ ਦੀ ਕੱਟ ਹੋਊਗੀ, ਫਿਨਿਸ਼ਿੰਗ ਪੱਟੀ ਇਹਨੂੰ ਦਿੱਤੀ ਹੋਈ ਹੈ ਜੀ ਪੂਰੇ ਨੂੰ। ਤੁਸੀਂ ਗੁਰਦੁਆਰਾ ਸਾਹਿਬ ਜਾਣਾ, ਜਿੱਦਾਂ ਮਰਜ਼ੀ ਇਹਨੂੰ ਸਿਰ ਤੇ ਲੈ ਕੇ ਜਾਓ ਤੇ ਬਹੁਤ ਸੋਹਣਾ ਦੁਪੱਟਾ। ਇਹਦੇ 'ਚ ਸਾਡੇ ਕੋਲ ਸਿਰਫ ਦੋ ਕਲਰ ਹੀ ਆ, ਇੱਕ ਇਹਦਾ ਦੂਸਰਾ ਸ਼ੇਡ ਹੈ ਵਾਲਾ, ਇਹ ਪੀਕੌਕ ਜਿਹਾ ਸ਼ੇਡ ਆ, ਉਹ ਜਿਵੇਂ ਨਾ ਬਲੈਕ ਹੈ ਨਾ ਗ੍ਰੇ ਹੈ, ਨਵਾਂ ਜਿਹਾ ਕਲਰ ਹੈ। ਇਹ ਪੀਕੌਕ ਸ਼ੇਡ ਦੇ ਉੱਪਰ ਕਲਰ ਇਹਦਾ। ਇਹ ਇਹਨਾਂ ਦੇ ਘੇਰੇ ਦੇ ਉੱਪਰ ਇਦਾਂ ਕਰਕੇ ਸਾਰਾ ਆਰੀ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਪ੍ਰਿੰਟਿੰਗ ਨੂੰ, ਹਲਕਾ ਜਿਹਾ ਮਿਰਰ ਵਰਕ ਦਾ ਕੰਮ ਹੈ ਇਹਦੇ ਵਿੱਚ। ਇਹਦਾ ਦੁਪੱਟਾ, ਇਹ 'ਤੇ ਵੀ ਸੀਕੁਐਂਸ ਦਾ ਕੰਮ। ਦੁਪੱਟੇ ਦੇਖੋ, ਖੋਲ੍ਹਦੇ ਆ, ਤੁਹਾਨੂੰ ਆਪੇ ਵੀ ਫੀਲ ਹੋ ਰਿਹਾ ਕਿ ਕਿੰਨੇ ਖੁੱਲ੍ਹੇ ਖੁੱਲ੍ਹੇ ਦੁਪੱਟੇ ਇਹਦੇ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਨਾਂ ਸੂਟਾਂ ਦੀ। ਦੁਪੱਟੇ ਤਾਂ ਇਹਨਾਂ ਦੇ ਬਹੁਤ ਕਮਾਲ ਦੇ ਆ, ਬਹੁਤ ਸੋਹਣੇ ਲੱਗ ਰਹੇ ਆ ਦੁਪੱਟੇ ਵੀ। ਤੇ ਹਾਂਜੀ, ਇਹ ਸੀਗੇ ਥੋੜ੍ਹੇ ਜਿਹੇ ਸੂਟ ਜਿਵੇਂ ਡਿਜੀਟਲ ਪ੍ਰਿੰਟਿੰਗ ਹੈਂਡ ਵਰਕ ਦੇ, ਤੇ I hope ਕਿ ਤੁਹਾਨੂੰ ਪਸੰਦ ਆਉਣਗੇ। ਜੋ ਵੀ ਤੁਹਾਨੂੰ ਇਹ ਆਰਟੀਕਲ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਉਹਦੇ ਬਾਰੇ ਪੁੱਛ ਸਕਦੇ ਹੋ। ਮੇਰੀ ਵੀਡੀਓ ਨੂੰ ਵਾਚ ਕਰਨ ਲਈ thank you so much ਜੀ।